ਡਾਈ ਹੁੰਦੀ ਆ। ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬਾੜੂ ਨੇ ਤੇਰਾ ਚ ਮੰਜੀ ਡਾਈ ਹੁੰਦੀ ਆ। ਕੋਟੇ ਕੋਟੇ ਵੇੜੇ ਵਿੱਚ ਆਦੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਤਾਰਾ ਕੁੜਦਾ ਤਾਰਾ ਕੁੜਦਾ ਥਈਆ ਲਾ ਲੈ ਥਈਆ ਲਾ ਲੈ, ਲਾਲ ਫੁੱਲਾਂ ਵਾਲੀ ਸਾਡੇ ਤੇਰੇ ਆਈ ਹੁੰਦੀ ਆ। ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਤੇਰਾ ਚ ਮੰਜੀ ਡਾਈ ਹੁੰਦੀ ਆ। ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ, ਸਾਰੀ ਰਾਤ ਰਹਿੰਦਾ ਨੀ ਝੰਗੂਰੇ ਜਾਏ ਮਾਰਦਾ। ਬੜੀ ਜਿਹੀ ਬੜੇਕ ਨਾਲ ਸੌਂਦਾ ਹਨਣ ਨੀ ਡੱਕ ਸਮ ਵਾਲੀ ਪਾਵੇ ਨਾਲ ਲਾਈ ਹੁੰਦੀ ਆ। ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬਾਪੂ ਨੇ ਤੇਰਾ ਚ ਮੰਜੀ, ਉਹ ਤੇਰੇ ਬੁੜੇ ਨੇ ਤੇਰਾ ਚ ਮੰਜੀ ਡਾਈ ਹੁੰਦੀ ਆ। ਘੁੱਟ ਘੁੱਟ ਵੇੜੇ ਵਿੱਚ ਆਦੀ ਮੈਂ ਤੇਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇਰੇ ਆਈ ਹੁੰਦੀ ਆ। ਦਿੱਤਾ ਵੀ ਯਾਰਾਂ ਨੇ ਮਸ਼ੂਕਾਂ ਨੇ ਜੇ ਟਾਈਮ ਨੀ, ਉਹ ਜੇ ਬਿਮਾਰ ਬੰਦਾ ਤਾਂ ਵੀ ਹੁੰਦਾ ਕਾਇਮ ਨੀ। ਹੁੰਦੀ ਆ ਦਲੇਰੀ ਬਹਿਆ ਮਾਸੜਾ ਖੁਸ਼ ਹੋ ਗਿਆ ਜਗ੍ਹਾ ਤੇ ਨਾ ਮਾੜਾ ਦਾੜੇ ਦਾ ਮਾਰੋ ਇਧਰ ਇਧਰ ਬਾਹਰ। ਹੁੰਦੀ ਹੈ ਦਲੇਰੀ ਉਹ ਤੋਂ ਸ਼ੇਰ ਵਰਗੀ ਨੀ ਰੂੜੀ ਮਾਰ ਕਾ ਤੋਂ ਵਤੀਆ ਕੇ ਲਾਈ ਹੁੰਦੀ ਆ। ਹੁੰਦੀ ਹੈ ਦਲੇਰੀ ਉਹ ਤੋਂ ਸ਼ੇਰ ਵਰਗੀ ਨੀ ਰੂੜੀ ਮਾਰ ਕਾ ਤੋਂ ਵਤੀਆ ਕੇ ਲਾਈ ਹੁੰਦੀ ਆ। ਕੋਟ ਕੋਟ ਵੇੜੇ ਵਿੱਚ ਆਜੀ ਮਿੱਤਰਾ ਬਲਾਲ ਫੁੱਲਾਂ ਵਾਲੀ ਛੱਡ ਤੇ ਧੱਕਾ ਲੈ ਲੈ ਤੀਰਾ ਲੈ ਲੈ ਥਈਆ ਲੈ ਲੈ ਕੁੜਤਾ ਲੈ ਲੈ ਥਈਆ ਲੈ ਲੈ, ਲਾਲ ਫੁੱਲਾਂ ਵਾਲੀ ਗੱਲ ਤੇਰੇ ਆਈ ਹੁੰਦੀ ਆ। ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਤੇਰਾ ਚ ਮੰਜੀ ਡਾਈ ਹੁੰਦੀ ਆ। ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਤੇਰਾ ਚ ਮੰਜੀ ਡਾਈ ਹੁੰਦੀ ਆ। ਪਿੰਡ ਗੰਡੀ ਵਾਲਾ ਮੇਲਾ ਹੋਣਾ ਕੱਲ ਰਾਤ ਵੇ, ਤੇਰੀ ਸਾਰੀ ਸਾਰੀ ਰਾਤ ਹੋ ਮੁਲਾਕਾਤ ਵੇ। ਲੱਗਣਾ ਬੈਠਾ ਨਾ ਉੱਤੇ ਸਾਗਰੇ ਤਾਂ ਗਾਣਾ ਸਾਰੀ ਦੁਨੀਆ ਪਿਆਰੇ ਹੁਣ ਲਾਈ ਹੋਣੀ ਆ। ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ, ਉਹ ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਤੇਰਾ ਚ ਮੰਜੀ, ਤੇਰੇ ਬਾਪੂ ਨੇ ਤੇਰਾ ਚ ਮੰਜੀ ਡਾਈ ਹੁੰਦੀ ਆ। ਘੁੱਟ ਘੁੱਟ ਵੇੜੇ ਵਿੱਚ ਆ ਜੀ ਮੈਂ ਤੇਰਾ ਵੇ ਲਾਲ ਫੁੱਲਾਂ ਵਾਲੀ ਚੱਲ। ਜਿਹਨੂੰ ਯਾਰ ਕਹੀ ਉਹਦੇ ਨਾਲ ਰਹੀਏ, ਪੈਰੀ ਪੈ ਤੇ ਪਿੱਛੇ ਨੂੰ ਹਟੀਏ ਨਾ। ਆਖਰ ਯਾਰ ਦਾ ਨਾਮ ਦਾ ਮਿਲੇ ਤਾਨਾ, ਝੂਟਾ ਲੈ ਲਈਏ ਪਿੱਛੇ ਨੂੰ ਹਟੀਏ ਨਾ। ਉਹ ਮਿਲਣ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬਾਪੂ ਨੇ ਤੇਰਾ ਚ ਮੰਜੀ ਡਾਈ ਹੁੰਦੀ ਆ।